जिला शहीद भगत सिंह नगर पुलिस वलो नशा समग्गलादा जड़ ਤੋਂ ਸਫਾਇਆ ਕਰਨ ਲਈ ਚਲਾਈ ਗਈ ਮੁਹਿੰਮ ਤਹ ਅਨਪ੍ਰੀਤ ਕੋਰੰਦਾਵਾ ਆਈਪੀਐਸ ਜਿਫਤੀ ਇੰਸਪੈਕਟਰ ਜਨਰਲ ਪੁਲਿਸ ਲੁਧਿਆਣਾ ਰੇਂਜ ਲੁਧਿਆਣਾ ਦੇ ਹਦਾਇਤਾਂ ਨਿਰਦੇਸ਼ਾਂ ਤੇ ਡਾਕਟਰ ਮਹਤਾਬ ਸਿੰਘ ਆਈਪੀਐਸ ਸੀਨੀਅਰ ਕਪਤਾਨ ਪੁਲਿਸ शहीद भगत सिंह ਨਗਰ ਦਾ ਸੁਪਰਵਾਈਜ਼ਰ ਹੈਸ ਆਈਜੀ ਦਾ ਸ਼ਹੀਦ ਭਗਤ ਸਿੰਘ ਨਗਰ ਦੀ ਪੁਲਿਸ ਪਾਰਟੀ ਵੱਲੋਂ ਗਸ਼ਤਦਾਰ 2 ਲਸ਼ਕਸਤਰ ਨੂੰ ਕਾਬੂ ਕਰਕੇ ਉਹਨਾਂ 506 ਕਿਲੋ 100 ਗ੍ਰਾਮ ਹਫੀਜ਼ ਬਰਾਮਦ ਕਰਨ ਦੀ ਪਾਰਿਸਫਲਤਾ ਹਾਸਿਲ ਕੀਤੀ ਹੈ ਇਸ ਸਬੰਧੀ ਗੱਲਬਾਤ ਕਰਦੇ ਹੋਏ ਉਹਨਾਂ ਨੇ ਦੱਸਿਆ ਕਿ ਅਸੀਂ ਪੂਰੀ ਟੀਮ ਦੇ ਨਾਲ ਗਸ਼ਤ ਤੇ ਸੀ ਜਿਸ ਤੋਂ ਬਾਅਦ ਉਹਨਾਂ ਨੇ ਪਿੰਡ ਕਿਸ਼ਨਪੂਰਾ ਤੋਂ ਸਜਾਪਲ ਪੁਲਿਸ ਦੀ ਤਰਫੋਂ ਆ ਰਹੇ ਮੋਟਰਸਾਈਕਲ ਨੰਬਰ ਪੀਵੀ 32 ਜੇ 4655 ਤੇ ਸਵਾਰ ਨੌਜਵਾਨ ਨੂੰ ਕਾਬੂ ਕੀਤਾ ਜਿਸ ਦੀ ਪਹਿਚਾਣ ਨਵਦੀ ਪੁੱਤਰ ਕਸ਼ਮੀਰ ਰਾਮ ਵਾਸੀ ਜੈਨਪੁਰ थाना ਬਲਾਚੌਰ ਤੇ ਅਕਾਸ਼ਦੀਪ ਸਿੰਘ ਵਲੋਂ ਰਿਪੋਰਟ ਕਰਨ ਪੁੱਤਰ ਗੁਰਦੀਪ ਸਿੰਘ ਵਾਸੀ ਸਜਾਬਤਪੁਰ थाना सदर ਨਮਾ ਸ਼ਹਿਰ ਵੱਜੋਂ ਹੋਈ ਹੈ ਜਿਨ੍ਹਾਂ ਕੋਲ 6 ਕਿੰਦਰ ਸੋਗਰਾ ਬਰਾਮਦ ਹੋਈ ਹੈ। ਰਿਪੋਰਟ ਅਸਲੀ ਅਗੇ 10 ਬੱਚੇ ਜਿਹੜੇ ਫੜੇ ਸਨ ਜਿਹੜੇ ਸੋਗਰਾ ਬਰਾਮਦ ਜਰਾਫੀਨ ਪਿਆ ਜਾ ਉਸ ਦੇ ਮੇਰੇ ਦੁਆਰਾ ਬਾਈਟ ਕਰਾਂ ਸਰ ਜੀ ਬਾਈਟਸਾਂ ਦੁਆਰਾ ਕਰਨ ਤੋਂ ਨਹੀਂ ਬਿਲਕੁਲ ਅੱਛਾ ਜੀ ਮਾਣਯੋਗ ਡੀਜੀਪੀ ਪੰਜਾਬ ਦੀਆਂ ਹਾਜ਼ਰਤਾਂ ਮੁਬਾਰਕ ਜਿਹੜੀ ਸਾਡੀ ਨਸ਼ੇ ਦੇ ਖਿਲਾਫ ਮੁਹਿੰਮ ਚੱਲਦੀ ਹੈ ਉਹਦੇ ਵਿੱਚ ਐਸਬੀਐਸ ਨਗਰ ਪੁਲਿਸ ਨੂੰ ਕੱਲ ਇੱਕ ਭਾਰੀ ਕਾਮਯਾਬੀ ਬਰਾਮਦ ਮਿਲੀ ਹੈਗੀ ਏ ਸਾਡੇ ਸੀਆਈਏ ਦੇ ਐਸਆਈ ਸੁਰਿੰਦਰ ਸਿੰਘ ਜਦੋਂ ਪਿੰਡ ਸਜਾਵਲਪੁਰ ਦੇ ਕੋਲ ਗਸ਼ਟ ਕਰ ਰਹੇ ਸੀਗੇ ਤਾਂ ਉਧਰੋਂ ਦੋ ਅਣਪਛਾਤੇ ਨੌਜਵਾਨ ਆਂਦੇ ਦਿਖਾਈ ਦਿੱਤੇ ਜਦੋਂ ਉਸ ਮੋਟਰਸਾਈਕਲ ਨੂੰ ਰੋਕਿਆ ਗਿਆ ਉਹ ਮੋਟਰਸਾਈਕਲ ਛੁੱਟ ਕੇ ਭੱਜਣ ਲੱਗੇ ਉਹਨਾਂ ਨੂੰ ਉੱਥੇ ਕਾਬੂ ਕੀਤਾ ਗਿਆ ਤੇ ਉੱਥੇ ਸਾਡੇ ਡੀਐਸਪੀ ਡੀ ਸਾਹਿਬ ਨੂੰ ਮੌਕੇ ਤੇ ਬੁਲਾਇਆ ਗਿਆ ਤੇ ਜਦੋਂ ਉਹਨਾਂ ਦੀ ਤਲਾਸ਼ੀ ਕੀਤੀ ਗਈ ਤਾਂ ਉੱਥੇ ਜਿਹੜੀ 6 ਕਿਲੋ 100 ਗ੍ਰਾਮ ਅਫੀਮਾ ਨਾਲ ਕੋਲ ਬਰਾਮਦ ਹੋਈ ਉਹਦੇ ਵਿੱਚ ਅਸੀਂ ਇੱਕ ਐਨਡੀਪੀਐਸ ਦਾ ਮਕਦਮਾ ਸਦਰ ਨਵਾਂ ਸ਼ਹਿਰ ਦੇ ਵਿੱਚ ਚਲਚ ਕੀਤਾ। ਇਹਦੇ ਵਿੱਚ ਦੋ ਇੱਕਿਊਜ਼ ਨੂੰ ਗਰਾਉਂਡ ਅਪ ਕੀਤਾ ਗਿਆ ਇੱਕ ਲਵਦੀਪ ਸਿੰਘ ਤੇ ਦੂਸਰਾ ਆਕਾਸ਼ਦੀਪ ਸਿੰਘ। ਕਿੱਥੇ ਦੇ ਰਹਿਣ ਵਾਲੇ ਦੋਵੇਂ ਇਹ ਦੋਵੇਂ ਨਵਾਂ ਸ਼ਹਿਰ ਦੇ ਹੀ ਰਹਿਣ ਵਾਲੇ ਐ ਜਿਹੜਾ ਲਵਦੀਪ ਸਿੰਘ ਹੈਗਾ ਉਹ ਜੈਨਪੁਰ ਥਾਣਾ ਭਲਾਚੌੜਾ ਰਹਿਣ ਵਾਲਾ ਤੇ ਆਕਾਸ਼ਦੀਪ ਸਿੰਘ ਜਿਹੜਾ ਹੈਗਾ ਉਹ ਸਜਾਵਲਪੁਰ ਥਾਣਾ ਸਦਰ ਨਵਾਂ ਸ਼ਹਿਰ ਦਾ ਰਹਿਣ ਵਾਲਾ ਹੈ। ਇਹ ਬਿਲਕੁਲ ਜੀ ਅਸੀਂ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਤਾ ਤਿੰਨ ਦਿਨਾਂ ਦਾ ਰਿਮਾਂਡ ਮਿਲ ਗਿਆ ਅਸੀਂ ਇਹਦੇ ਵਿੱਚ ਬਿਲਕੁਲ ਦੋਵੇਂ ਫਾਰਵਰਡ ਤੇ ਬੈਕਵਰਡ ਲਿੰਕੇਜ ਜਾਵਾਂਗੇ ਕਿ ਇਹ ਕਿੱਥੋਂ ਲੈ ਕੇ ਆਏ ਸੀ ਤੇ ਇਹਨਾਂ ਨੇ ਕਿਹਨੂੰ ਅੱਗੇ ਵੇਚਣੀ ਸੀ ਕੋਈ ਕੋ ਮਾਮਲਾ ਦਰਜ ਨਹੀਂ ਹਜੇ ਤੱਕ ਸਾਡੀ ਤਫਤੀਸ਼ ਦੇ ਵਿੱਚ ਇਹਨਾਂ ਦੋਵਾਂ ਖਿਲਾਫ ਕੋਈ ਪਹਿਲਾ ਮਾਮਲਾ ਦਰਜ ਨਹੀਂ ਹੈ ਜੀ ਵੀ ਆਪ ਵੀ ਨਸ਼ਾ ਕਰਦੇ ਸੀ ਜੀ ਹਾਂ ਇਹ ਬਿਲਕੁਲ ਜੀ ਅਸੀਂ ਇਹਨੂੰ ਚੈੱਕ ਕਰਾਂਗੇ ਸਾਨੂੰ ਲੱਗਦਾ ਹੈ ਕਿ ਆਪ ਵੀ ਕੰਜ਼ਿਊਮ ਕਰਦੇ ਸੀਗੇ ਇਹ ਮੋਟਰਸਾਈਕਲ ਚੋਰੀ ਕਹਿੰਦੇ ਇਸ ਦਾ ਇਹ ਮੋਟਰਸਾਈਕਲ ਜਿਹੜਾ ਹੈਗਾ ਜੀ ਇਹਨੂੰ ਇਹ ਇਹਨਾਂ ਦੇ ਕਹਿਣ ਮੁਤਾਬਕ ਇਹਨਾਂ ਦਾ ਆਪਣਾ ਹੈਗਾ ਬਟ ਫਿਰ ਵੀ ਜਿਹੜੀ ਇਹਦੀ ਕਾਪੀ ਹੈਗੀ ਉਹ ਅਸੀਂ ਲੈ ਲਈਏ ਉਹ ਸਾਰਾ ਪਿੱਛੇ ਵੈਰੀਫਾਈ ਕਰਾਂਗੇ ਆਟੋ ਦਫਤਰ ਤੋਂ ਕਿ ਚੋਰੀ ਦਾ ਨਹੀਂ ਬਿਲਕੁਲ ਕੀਮਤ ਕਿੰਨੀ ਹੋਏ ਸਰ 6 ਕਿਲੋ ਜਿਹੜਾ ਤੁਸੀਂ ਮੈਨੂੰ ਕੀ ਕੀਮਤ ਕੀ ਇਹਦੇ ਵਿੱਚ ਤਾਂ ਇਹ ਅਲੱਗ-ਅਲੱਗ ਕੀਮਤ ਹੈਗੀ ਹੈ ਬਿਲਕੁਲ ਮਤਲਬ ਲੋਕਲ ਅਲੱਗ ਹੈ ਜਿੱਥੋਂ ਲੈ ਕੇ ਜਾਂਦੇ ਜਿਵੇਂ ਪਹਿਲੇ ਪੜਾਜ ਕੁਸ਼ੋਰ ਹੋਈ ਸੈਕਿੰਡ ਪੜਾਜ ਤੀਜੇ ਕਾਸੀ ਇਹਨੂੰ ਅਕਾਊਂਟ ਫੋਰ ਨਹੀਂ ਕਰ ਸਕਦੇ ਕਿਉਂਕਿ ਇਹ ਤੋਂ ਪਹਿਲਾਂ ਤੋਂ ਹੀ ਲੈ ਕੇ ਆਇਆ ਮਾਲ ਹੀ ਦੱਸਿਆ ਹੋਣਾ ਤੇ ਜੀ ਬਿਲਕੁਲ ਤਫਤੀਸ਼ ਦਾ 파ਟ ਹੈ ਸਾਨੂੰ ਜੋ ਹੁਣ ਤੱਕ ਲੱਗਦਾ ਹੈਗਾ ਕਿ ਹਾਂ ਪਹਿਲਾਂ ਵੀ ਇਹ ਕੰਮ ਕਰਦੇ ਰਹੇ ਬਟ ਇਹਨਾਂ ਦਾ ਕੋਈ ਮੁਕਦਮਾ ਦਰਜ ਨਹੀਂ ਹੈ ਸਰ ਐਡੀ ਵੱਡੀ ਖੇਪ ਹੈ ਪਰਚੂਨ ਚ ਤਾਂ ਨਹੀਂ ਇਹ ਵੇਚਦੇ ਹੋਣੇ ਸਿੱਧਾ ਮੋਰੇ ਕੀਤੇ ਡਿਲੀਵਰ ਕਰਨ ਜਾ ਰਹੇ ਹੋਣੇ ਬਿਲਕੁਲ ਜੀ ਸਾਨੂੰ ਵੀ ਇਹੀ ਲੱਗਦਾ ਅਸੀਂ ਪਿੱਛੇ ਤੱਕ ਵੀ ਜਾਵਾਂਗੇ ਕੀ ਪਤਾ ਹੋ ਸਕਦਾ ਕਿ ਜਿੱਥੋਂ ਇਹ ਲੈ ਕੇ ਆਂਦੇ ਆ ਉੱਥੋਂ ਹੋਰ ਜ਼ਿਆਦਾ ਰਿਕਵਰੀ ਹੋ ਸਕਦੀ ਹੈ ਹਾਂ ਹੀ ਕੋਈ ਸਹੀ ਹੋਗੀ ਨਾ ਦੇ ਨਾਲ ਕਿ ਦੋ ਹੀ ਸੀ ਇਹ ਹਜੇ ਤੱਕ ਤਾਂ ਜੀ ਦੋ ਹੀ ਦੋ ਹੀ ਦਾ ਨਾਮ ਸਾਹਮਣੇ ਅਸੀਂ ਇਹਨੂੰ ਅੱਜ ਹੀ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਸੀ ਸਾਨੂੰ 3 ਦਿਨ ਦਾ ਰਿਮਾਂਡ ਮਿਲਿਆ ਹੈ